ਆਓ ਜੀ, ਲਓ ਬਾਈ ਜੀ, ਇਹ ਸਰਦਾਰ ਚਮਕੌਰ ਸਿੰਘ ਮਲੇਰਕੋਟਲੇ ਤੋਂ ਅੱਗੇ ਪਿੰਡ ਭੂਦਨਾ ਚੈਂਪੀਅਨ ਵੱਛਾ ਚੱਲਿਆ, ਜੱਸੀ ਹੋਣੀਂ, ਅਮਰ ਹੋਣੀਂ, ਬਲਿਹਾਰ ਸਿੰਘ ਹੋਣੀਂ। ਤੇ ਆਹ ਹਰੇ ਝੋਲੇ ਵਾਲਾ ਪਿੰਡ ਜਖਲਾ, ਇਹ ਵੀ ਮਲੇਰਕੋਟਲੇ ਕੋਲੇ ਆ। ਮੁੰਡਾ ਤਖਾਨ ਵਾਧਾ ਸ਼ੀਰਾ, ਕਾਲਾ ਵੱਛਾ ਰਾਏਕੋਟ ਦੇ ਕੋਲੇ ਪਿੰਡ ਆ ਸਬਾਜਪੁਰਾ, ਬਾਈ ਬੱਬੂ ਹੋਣੀਂ, ਮੈਂਟੂ ਹੋਣੀਂ, ਆਹ ਮੁੱਲਾਂਪੁਰ ਦਾਖੇ ਦੇ ਕੋਲੇ ਆ ਬਾਈ ਜੀ। ਪਹੁੰਚਿਆ ਹੋਇਆ ਪੂਰੇ ਕੁੰਡੀਆਂ ਦੇ ਬਾਈ ਜੀ ਸਿੰਗ ਫਸ ਗਏ ਆ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਤਰਸੇਮ ਸਿੰਘ ਹੋਣਾਂ ਵੱਲੋਂ ਬਾਈ ਜੀ ਸਪੈਸ਼ਲ 1000 ਰੁਪਈਆ। ਆਹ ਜੋੜੀ ਜਿਹੜੀ ਭੱਜੀ ਆ, ਆ ਗਈ ਬਾਈ। ਗੁਰਮੇਲ ਸਿੰਘ ਹੋਣਾਂ ਵੱਲੋਂ 500 ਰੁਪਈਆ। ਬਾਈ ਜੀ ਥੋੜ੍ਹੇ ਜਿਹੜੇ ਸਾਹਮਣੇ ਕੱਢ ਕੇ, ਛੋਟੇ ਵੀਰ ਥੋੜ੍ਹਾ ਜਿਹਾ ਪਿੱਛੇ ਹੋ ਜਾਓ। ਉਹ ਜਿਹੜਾ ਪਕੌੜੇ ਖਾ ਕੇ ਢਿੱਡ ਤੇ ਹੱਥ ਫੇਰੀ ਜਾਂਦਾ, ਕਾਹਨੂੰ ਹੋਰ ਵੱਡਾ ਕਰਨਾ, ਪਹਿਲਾਂ ਹੀ ਬਹੁਤ ਆ। ਅਪ 22 ਸੈਕਿੰਡ 53 ਪੁਆਇੰਟ ਆ ਬਾਈ ਜੀ। ਮਾਰਿਓ ਨਿਗਾਹ ਕੇਰਾਂ ਬਾਈ ਜੀ, ਮਾਰਿਓ, ਦੋਨਾਂ ਤੇ ਇੱਕੋ ਜਿਹਾ ਨਾ ਮਾਰਿਓ ਨਿਗਾਹ, ਪਟਾਕੇ ਤੇ ਪਟਾਕਾ ਪੈਂਦਾ। ਇਹ ਬਾਈ ਜੀ ਜਿਹੜਾ ਪਰਲੇ ਪਾਸੇ ਛੋਟਾ ਵੱਛਾ ਭੱਜਿਆ ਵਾ, ਇਹ ਧਰਮਿੰਦਰ ਜਖਲਾ ਮਲੇਰਕੋਟਲਾ, ਧੂਰੀ ਦੇ ਕੋਲੇ ਪਿੰਡ ਆ ਜਖਲਾ, ਬੋਬੋ ਮੀਮਸਾ ਜਿੱਥੋਂ ਦੇ ਬਾਈ ਜੀ ਵਜ਼ੀਰ ਅੱਜ ਚੀਮਾ ਸਾਹਿਬ ਜਿਹੜੇ ਆਪਣੇ ਮੰਤਰੀ ਨੇ, ਉਹਨਾਂ ਦੇ ਪਿੰਡ ਕੋਲੇ ਆ। ਸ਼ੀਰਾ ਤਖਾਨ ਵੱਧ ਢੁੱਡੀਕੇ ਕੋਲੇ ਆ। ਹਰਵਿੰਦਰ ਤਖਾਨ ਵੱਧ ਅਮਰੀਕਾ 'ਚ ਰਹਿੰਦਾ ਵਾ, ਉਹ ਭੱਜਿਆ। ਤੇ ਉਰਲੇ ਪਾਸੇ ਬਾਈ ਜੀ ਮੁੱਲਾਂਪੁਰ ਦਾਖਾ, ਉਹਦੇ ਕੋਲੇ ਪਿੰਡ ਢੱਟਾਂ ਵਾ, ਢੱਟਾਂ ਸੁਧਾਰ ਦੇ ਕੋਲੇ, ਜਿੱਥੇ ਫੁੱਟਬਾਲ ਦੀ ਵੱਡੀ ਟੀਮ ਆ, ਢੱਟਾਂ ਵਾਲਾ ਭੱਜ ਗਿਆ। ਇਕਬਾਲ ਸਿੰਘ ਹੋਣੀਂ ਕੈਨੇਡਾ 'ਚ ਰਹਿੰਦੇ ਆ ਤੇ ਇਹਨੂੰ ਭਜਾਉਣ ਵਾਲਾ ਬਿੰਦਰ ਮੁੰਡਾ ਪਿੰਡ ਸੇਖਾ ਬਰਨਾਲੇ ਦੇ ਕੋਲੇ, ਜਿੱਥੋਂ ਮੀਤ ਹੇਅਰ ਜਿੱਤੇ ਆ ਖੇਡ ਮੰਤਰੀ, ਉਹਦਾ ਪੇਂਡੂ ਇਹਦੀ ਗਡਵਾਨੀ ਕਰ ਗਿਆ। ਮੋਟਰਸਾਈਕਲ ਦੀਆਂ ਚਾਬੀਆਂ ਧੂਰੀ ਬਰਨਾਲੇ ਕੋਲੇ ਆ ਗਈਆਂ ਨੇ, ਲੁਧਿਆਣੇ ਕੋਲੇ।